ਪਹਿਲੇ ਪਤਨੀ ਨੂੰ ਛੱਡ ਕੇ ਪਤੀ ਦੂਜੀ ਲੜਕੀ ਨੂੰ ਲੈ ਗਿਆ ਭਜਾ ਕੇ ਕਰਵਾਇਆ ਵਿਆਹ ਤੇ ਹੋਟਲ ਦੇ ਵਿੱਚ ਮਨਾ ਰਿਹਾ ਸੀ ਰੰਗਰਲੀਆਂ ਤਾਂ ਜਦੋਂ ਪਹਿਲੀ ਲੜਕੀ ਦੇ ਪਰਿਵਾਰਕ ਮੈਂਬਰ ਨਿਹੰਗ ਸਿੰਘਾਂ ਨੂੰ ਲੱਗਿਆ ਪਤਾ ਤਾਂ ਹੋਟਲ ਦੇ ਬਾਹਰ ਕਰ ਦਿੱਤਾ ਹੰਗਾਮਾ ਤਾਂ ਮਾਹੌਲ ਹੋਇਆ ਗਰਮ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਨਿਹੰਗ ਸਿੰਘ ਬਾਣੇ ਦੇ ਵਿੱਚ ਵਿਅਕਤੀਆਂ ਦੇ ਹੱਥਾਂ ਦੇ ਵਿੱਚ ਤਲਵਾਰਾਂ ਨੇ ਤੇ ਉਹਨਾਂ ਦੇ ਵੱਲੋਂ ਇੱਥੇ ਜਿਹੜਾ ਕਿ ਪੂਰਾ ਹੰਗਾਮਾ ਕੀਤਾ ਜਾ ਰਿਹਾ ਤੇ ਉੱਥੇ ਹੀ ਪੁਲਿਸ ਨੂੰ ਸੱਦ ਲਿਆ ਗਿਆ ਤਾਂ ਦੱਸਿਆ ਗਿਆ ਕਿ ਇਹਨਾਂ ਦੀ ਜਿਹੜੀ ਕਿ ਭਣੇ ਵੀ ਸੀ ਉਸ ਦਾ ਪਹਿਲਾਂ ਜਿਹੜਾ ਕਿ ਵਿਆਹ ਹੋਇਆ ਸੀ ਤਾਂ ਉਸ ਆਪਤੀ ਕਿਸੇ ਹੋਰ ਲੜਕੀ ਨੂੰ ਫਰਾਰ ਕਰਕੇ ਲੈ ਗਿਆ ਤੇ ਇਸ ਹੋਟਲ ਦੇ ਵਿੱਚ ਰਿਹਾ ਸੀ ਜਿਸ ਨੂੰ ਲੈ ਕੇ ਪੁਲਿਸ ਮੌਕੇ ਤੇ ਪਹੁੰਚੀ ਅਤੇ ਉਹਨਾਂ ਦੋਨਾਂ ਜਣੇ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਉੱਥੇ ਹੀ ਗੁੱਸੇ ਵਿੱਚ ਆਏ ਪਰਿਵਾਰਕ ਮੈਂਬਰਾਂ ਦੇ ਵੱਲੋਂ ਥਾਣਾ ਬੀ ਡਿਵੀਜ਼ਨ ਦੇ ਬਾਹਰ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਹੰਗਾਮਾ ਕੀਤਾ ਤੇ ਕਿਹਾ ਕਿ ਇਹਨਾਂ ਦੋਵੇਂ ਕੁੜੀ ਮੁੰਡੇ ਦੇ ਖਿਲਾਫ ਮਾਮਲਾ ਦਰਜ ਕੀਤਾ ਜਾਵੇ ਜੇਕਰ ਮਾਮਲਾ ਦਰਜ ਨਹੀਂ ਕਰਨਾ ਤਾਂ ਇਹਨਾਂ ਨੂੰ ਸਾਡੇ ਹਵਾਲੇ ਕੀਤਾ ਜਾਵੇ ਜਿਸ ਦੇ ਚਲਦੇ ਉਹਨਾਂ ਰੋਡ ਜਾਮ ਕਰਕੇ ਧਰਨਾ ਪ੍ਰਦਰਸ਼ਨ ਕੀਤਾ ਜਿਸ ਦੇ ਚਲਦੇ ਕੁਝ ਰਾਹੀ ਗੀਰਾਂ ਦੇ ਵੱਲੋਂ ਵੀ ਪਰਿਵਾਰਕ ਮੈਂਬਰਾਂ ਦਾ ਸਾਥ ਦਿੱਤਾ ਗਿਆ ਸੀ ਉਹਨਾਂ ਦੇ ਵੱਲੋਂ ਵੀ ਰੋਡ ਜਾਮ ਕਰ ਪੂਸ ਪ੍ਰਸ਼ਾਸਨ ਦੇ ਖਿਲਾਫ ਨਾਰੇਬਾਜੀ ਸ਼ੁਰੂ ਕਰ ਦਿੱਤੀ ਆਓ ਸੁਣਦੇ ਹਾਂ ਪਰਿਵਾਰਕ ਮੈਂਬਰਾਂ ਨੇ ਹੋਰ ਕੀ ਕਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਹਾਂਜੀ ਕੀ ਮਸਲਾ ਜੀ ਇੱਥੇ ਅੱਡ ਤੁਸੀਂ ਨਾਮ ਨਿਰਮਲ ਸਿੰਘ ਆ ਹਮ ਸਲਤਨਵਿੰਦ ਰੋੜੇ ਆ ਅਸੀਂ ਪਿੰਡ ਆਪਣਾ ਇੱਥੇ ਸਲਤਨਵਿੰਦ ਸਾਡੀ ਭਣੇਵੀ ਇੱਕ ਹਮ ਤੇ ਭਣੇਵੀ ਉਹ ਬੰਦਾ ਵਿਆਹੀ ਸੀ ਜਿੱਥੇ ਤੇ ਉਹ ਕੁੜੀ ਲੈ ਕੇ ਹੋਰ ਭਜਾ ਗਏ ਕਿਸੇ ਦੀ ਹਮ ਤੇ ਉਹ ਅਸੀਂ 2 ਮਹੀਨੇ ਹੋ ਗਏ ਲਵਤਿਆਂ ਨੂੰ ਤੇ ਜੇ ਲੱਭੇ ਆ ਕਿਸੇ ਹੋਟਲ 'ਚੋਂ ਫੜੇ ਗਏ ਦੋਵੇਂ ਕੁੜੀ ਤੇ ਮੁੰਡਾ ਹਮ ਤੇ ਉਤੋਂ ਉਹ ਤੇ ਪੁਲਸ ਵਾਲੇ ਝਗੜਾ ਜਿਹਾ ਪਾ ਕੇ ਤੇ ਪੁਲਸ ਵਾਲੇ ਥਾਣੇ ਲੈ ਆ ਹਮ ਤੇ ਨਾਮ ਮੁੜ ਕੇ ਨਾ ਕੋਈ ਕਾਰਵਾਈ ਕਰਦੇ ਆ ਐਸ ਐਚਓ ਰਣਜੀਤ ਸਿੰਘ ਨਾਮ ਤੋਂ ਕੋਈ ਕਾਰਵਾਈ ਕਰਦੇ ਨਾ ਉਹਨਾਂ ਨੂੰ ਛੱਡਣ ਦੇ ਆ ਤੇ ਇਕਰ ਅਸੀਂ ਗੱਲ ਕਰੀਏ ਟਾਡੇ ਵੱਲੋਂ ਦੱਸਿਆ ਯਾਰਾ 2 ਮਹੀਨੇ ਹੋ ਚੁੱਕੇ ਨੇ 2 ਮਹੀਨੇ ਪਹਿਲਾਂ ਤੁਹਾਡੇ ਵੱਲੋਂ ਕੋਈ ਸ਼ਿਕਾਇਤ ਕੀਤੀ ਗਈ ਸੀ ਥਾਣੇ ਦੇ ਵਿੱਚ ਹਾਂਜੀ ਹਾਂਜੀ 2 ਮਹੀਨੇ ਆਪਾਂ ਨੇ ਉੱਥੇ ਇੱਥੇ ਲਿਖਤੀ ਰਿਪੋਰਟ ਲਖਾਈਏ ਦੀ ਅੱਛਾ ਜੀ ਹਾਂਜੀ ਪਾਦੀ ਰਿਪੋਰਟ ਲਖਾਈ ਗਈ ਜੀ ਤੁਹਾਡੇ ਵੱਲੋਂ ਲਖਾਈ ਆ ਵੀ ਸਾਡਾ ਮੁੰਡਾ ਲੱਭਦਾ ਨਹੀਂ ਅੱਛਾ ਜੀ ਹੂੰ ਤੇ ਹੁਣ ਜੇ ਲੱਭਾ ਲੱਭਾ ਕਿਸੇ ਨੇ ਸੀਸੀਆਈ ਦਿੱਤੀ ਆ ਤੇ ਉਹ ਮੁੰਡਾ ਜਿਹੜਾ ਤੁਹਾਡਾ ਇੱਥੇ ਹੋਟਲ 'ਚ ਆ ਅਹੀ ਹੋਟਲ 'ਚੋਂ ਕੁੜੀ ਮੁੰਡਾ ਦੋਵੇਂ ਫੜ ਲਏ ਆ ਤਾਂ ਨੌਜਵਾਨ ਮੈਰਿਡ ਆ ਪਹਿਲਾਂ ਹਾਂਜੀ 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 ਉਹਦਾ ਇੱਕ ਬੱਚਾ ਜੀ 4 ਸਾਲ ਦਾ ਬੱਚਾ ਵਾ ਹੂੰ ਤਾ ਹੁਣ ਤੁਹਾਡੇ ਵੱਲੋਂ ਕੀ ਕੀਤਾ ਗਿਆ ਇੱਥੇ ਆ ਕੇ ਕੋਈ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਇਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਅਸੀਂ ਇਹਨਾਂ ਦੇ ਜਾਣਾਂ ਨੂੰ ਛੱਡ ਦੋ ਅਸੀਂ ਆਪੇ ਵੇਖ ਲਾਂਗੇ ਤੇ ਜਾ ਉਹਨਾਂ ਦੇ ਪਰਚਾ ਘਟੋ ਤੇ ਦੇਖਣ ਅਸੀਂ ਗੱਲ ਕਰੀਏ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਨਿਹੰਗ ਸਿੰਘ ਇੱਥੇ ਪਹੁੰਚੇ ਨੇ ਉਹਨਾਂ ਦੇ ਵੱਲੋਂ ਪੁਲਿਸ ਦੇ ਨਾਲ ਵੀ ਜਿਹੜੀ ਬਸ ਲੁਕੀ ਕੀਤੀ ਗਈ ਆ ਉਹ ਕਰਨੀ ਆ ਸਾਰੇ ਜਦੋਂ ਤੱਕ ਉਹ ਇਹ ਸਾਡੀ ਸੁਣ ਨਹੀਂਦੇ ਕੋਈ 7 ਘੰਟੇ ਹੋ ਗਏ ਉਹਨਾਂ ਸੜਕ ਤੇ ਬੈਠੇ ਆ ਤੇ ਕਾਰਵਾਈ ਕੋਈ ਨਹੀਂ ਕਰ ਰਿਹਾ ਤਾਂ ਅਸੀਂ ਕੀ ਕਰਾਂਗੇ ਦੱਸੋ ਤੁਸੀਂ ਸਾਡੇ ਨਾਲ ਬੰਦੇ ਇਹ ਉਲਟਾ ਉਹਨਾਂ ਨੂੰ ਅੰਦਰ ਫੜ ਲਿਆ ਲੱਗਦਾ ਕਿ ਨਿਹੰਗ ਤੁਹਾਡੇ ਵੱਲੋਂ ਅਹ ਇਹਦੇ ਜੇ ਕੋਸ਼ਿਸ਼ ਨਹੀਂ ਕੀਤਾ ਕੋਈ ਨਹੀਂ ਪਾਵਾ ਕਿ ਜੇਂ ਬੁਲਾਤੇ ਫਿਰ ਤੇ ਕਾਰਵਾਈ ਹੋਈ ਜਾਊਗੀ ਹੂੰ ਪਰ ਜਿਹੜੇ ਸਾਡੇ ਨਾਲ ਬੰਦੇ ਆਏ ਉਹ ਅੰਦਰ ਫੜ ਲਿਆ 6 ਘੰਟੇ ਹੋ ਗਏ ਉਹਨਾਂ ਦਾ ਪਰਚਾ ਨਹੀਂ ਦਿੱਤਾ ਕਾਰਨ ਕੀ ਆ ਕਿਉਂ ਤੁਹਾਡੇ ਬੰਦੇ ਫੜੇ ਗਏ ਆ ਫੜੇ ਗਏ ਗੱਲ ਧਰਨਾ ਲਾਇਆ ਬਸ ਤੂੰ ਚੁੱਕੇ ਲਿਆ ਗਿਆ ਅੰਦਰ ਧਰਨਾ ਕਿਉਂ ਲਗਾਇਆ ਗਿਆ ਗਲਤ ਧਰਨਾ ਲਗਾਇਆ ਗਿਆ ਜੀ ਘਟਣ ਦੇ ਭਾਜੀ 6 ਘੰਟੇ ਹੋ ਗਏ ਬੈਠੇ ਨੂੰ ਤੁਸੀਂ ਕਿਸੇ ਸੀਨੀਅਰ ਅਫਸਰ ਤੋਂ ਮਿਲੇ ਇਸ ਮਾਮਲੇ ਦੇ ਵਿੱਚ ਆ ਨੂੰ ਮਿਲੇ ਆ ਆਪਾਂ ਜਿੰਨੇ ਵੀ ਹੈਗੇ ਐਸ ਐਚਓ ਐਸ ਐਸ ਅੱਛਾ ਜੀ ਤੇ ਕੀ ਕਹਿੰਦੇ ਫਿਰ ਕੁਛ ਨਹੀਂ ਕਹਿੰਦੇ ਪਰਚਾ ਨਹੀਂ ਬੰਦਾ ਇਹਨਾਂ ਦੇ ਹੂੰ ਤਾਂ ਲੱ ਕਹਿੰਦੇ ਕੋਰ ਮੈਰਿਜ ਕਰਾਈ ਆ ਵਿਆਹ ਤੋਂ ਬਿਨਾ ਕੋਰ ਮੈਰਿਜ ਕਿੱਦਾਂ ਕਰਾ ਸਕਦੇ ਪਹਿਲਾਂ ਤਲਾਕ ਨਹੀਂ ਹੋਇਆ ਉਹ ਕਹਿੰਦੇ ਕੋਰ ਮੈਰਿਜ ਕਰਾ ਲਈ ਆ ਜੀ ਜੇ ਕੋਰ ਮੈਰਿਜ ਕਰਾ ਲਈ ਆ ਪਹਿਲਾਂ ਤਲਾਕ ਨਹੀਂ ਹੋਇਆ 4 ਸਾਲਾਂ ਦਾ ਮੁੰਡਾ ਵਾ ਫਿਰ ਪਰਚਾ ਕਿਉਂ ਨਹੀਂ ਬੰਦਦਾ ਹੁੰਦਾ ਹਮ ਕਿੰਨਾ ਤੱਕ ਤਲਾਕ ਨਾ ਹੋਵੇ ਉਹਦੇ ਕੋਰ ਮੈਰਿਜ ਬੰਦਾ ਕਰਾ ਨਹੀਂ ਸਕਦਾ 420 ਦਾ ਤੇ ਪਹਿਲੇ ਉਦਾਂ ਹੀ ਬੰਦਾ ਪਿਆ ਤੋ ਖਾੜੀ ਦੱਸਦਾ ਜੀ ਉਹ ਤੇ ਲੋਨ ਪਹਿਲਾਂ ਧਾਰਾ ਬਾਕੀ ਬਾਅਦ ਚ ਵੇਖੀ ਜਾਣੀ ਹੈ ਤੇ ਦੇਖਰ ਤੁਹਾਡੀ ਗੱਲ ਕਰੀਏ ਤੁਹਾਡੇ ਵੱਲੋਂ ਵੀ ਖਾਲੀ ਕਰ ਦਿੱਤੀ ਗਈ ਹੈ ਇੱਥੇ ਆ ਕੇ ਭਾਜੀ 6 ਘੰਟੇ ਹੋ ਗਏ ਖਾਲੀ ਗਾਦੀ ਕਰ ਦਿੱਤੀ ਆ ਇੱਕ ਮਹੀਨਾ ਹੋ ਗਿਆ ਪੂਰਾ ਬੰਦਾ ਗਾਇਬ ਕਰੋ ਅਸੀਂ ਮੋਕੇ ਤੇ ਹੋਟਲ ਚੋਂ ਫੜ ਕੇ ਲੰਦਾ ਉਹਨੂੰ ਹੂੰ ਅਸੀਂ ਤਾਂ ਖੜ ਲੱਗੇ ਸੀ ਇਹਨਾਂ ਨੇ ਪੀਸੀਆਰ ਵਾਲੀ ਗੱਡੀ ਵਾਲੇ ਚੋਕੇ ਇਥੇ ਲੈ ਆਏ ਹੂੰ ਥਾਣੇ ਦੇ ਹੂੰ ਅਸੀਂ ਤਾਂ ਕਿਹਾ ਤੁਹਾਨੂੰ ਸਾਡੇ ਬੰਦੇ ਦੇ ਦੋ ਅਸੀਂ ਕੋਈ ਸ਼ੈਅ ਨਹੀਂ ਕਰਦੇ ਤੁਹਾਨੂੰ ਦੇ ਦੋ ਅਸੀਂ ਚਲ ਜਾਂਦੇ ਤਾਂ ਤੁਹਾਡੇ ਵੱਲੋਂ ਤੁਹਾਡੇ ਵੱਲੋਂ ਪਿੱਖੀਵੇਂ ਥਾਣੇ ਦੇ ਵਿੱਚ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਗਈ ਸੀ ਨਹੀਂ ਨਹੀਂ ਇਹ ਹੀ ਦਿਖਾਈ ਗਈ ਆ ਕੀ ਤੁਸੀਂ ਇਹ ਕੁੜੀ ਦੇ ਨਾਲ ਭੱਜਿਆ ਆ ਅੱਛਾ ਜੀ ਪੂਰੇ ਕੁੜੀ ਦੇ ਟੱਬਰ ਦਾ ਨਾਮ ਲਿਖਾਇਆ ਆ ਤੇ ਕੁੜੀ ਦਾ ਨਾਮ ਲਿਖਾਇਆ ਆ ਮੁੰਡੇ ਦਾ ਨਾਮ ਲਿਖਾਇਆ ਆ ਕਿਹੜੇ ਹੋਟਲ ਦੇ ਵਿੱਚੋਂ ਫੜਿਆ ਗਿਆ ਇਹਨਾਂ ਨੂੰ ਅੱਜ ਦਰਵਾਜ਼ਾ ਕਿੱਥੇ ਆ ਦਰਵਾਜ਼ਾ ਥੱਲੇ ਦਾ ਆ ਤਾਂ ਤੁਸੀਂ ਹੋਟਲ ਵਾਲਿਆਂ ਨੂੰ ਪੁੱਛਿਆ ਕਰੋ ਤੋਂ ਰਹਿ ਰਹੇ ਨੇ ਇੱਥੇ ਆਖੇ ਇੱਕ ਮਹੀਨਾ ਹੋ ਗਿਆ ਕਹਿੰਦੇ ਰਹਿ ਰਹੇ ਨੇ ਕਹਿੰਦੇ ਕੋਈ ਮੈਰੀ ਨਹੀਂ ਲੱਗੀ ਅੱਛਾ ਜੀ ਇੱਕ ਮਹੀਨਾ ਹੋ ਗਿਆ ਹਾਂ ਸੌਥੋਂ ਲਿਆਂਦਾ ਗਿਆ ਇਹਨਾਂ ਨੂੰ ਹਾਂ ਜੋ ਕੋਈ ਸੌ ਫੜ ਕੇ ਤਾਂ ਤੁਹਾਡੇ ਵੱਲੋਂ ਕੀ ਕਾਰਵਾਈ ਕਰਵਾਈ ਜਾਣੀ ਸੀ ਉਹਨਾਂ ਦੇ ਕੋਲ ਕਿਉਂ ਕਟਣਾ ਸੀ ਹੋਰ ਪਰਚਾ ਕਰਦਾ ਉਹਨਾਂ ਦੇ ਹਾਂ ਜੇ ਵੀ ਬੰਦੀ ਕਾਰਵਾਈ ਕਰਨਾ ਉਹ ਕਹਿੰਦੇ ਪਰਚਾ ਕਰਦਾ ਤਾਂ ਦੇਖ ਰਸੀਂ ਗੱਲ ਕਰੀਏ ਕਾਰਵਾਈ ਤੇ ਤਾਂ ਦੀ ਹੋਏਗੀ ਨਾ ਜੇਕਰ ਉਹਨਾਂ ਦੀ ਪਤਨੀ ਦੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਜਾਏਗੀ ਫੇਰ ਹੀ ਕਰਾਂਗੇ ਨਾਲ ਪਤਨੀ ਨਾਲ ਆ ਸੋਹਰਾ ਪਰਿਵਾਰ ਸਾਰਾ ਨਾਲ ਆ ਪੇਕੇ ਨਾਲ ਨਾਲ ਸਾਰੇ ਦਾ ਟੱਬਰ ਨਾਲ ਆ ਭਰਾ ਉਹਦੇ ਮੁੰਡੇ ਦੇ ਨਾਲ ਆ ਭਰਾ ਵੱਡਾ ਭਰਾ ਛੋਟਾ ਭਰਾ ਸਾਰੇ ਨਾਲ ਆ ਹੂੰ ਕੋਈ ਕਾਰਵਾਈ ਨਹੀਂ ਕਰੰਦੇ ਤਾਂ ਫਿਰ ਨਿਹੰਗ ਸਿੰਘਾਂ ਵੱਲੋਂ ਜਦੋਂ ਕਾਰਵਾਈ ਪੁਲਿਸ ਦੇ ਵੱਲੋਂ ਨਹੀਂ ਕੀਤੀ ਗਈ ਤੇ ਫਿਰ ਨਿਹੰਗ ਸਿੰਘਾਂ ਵੱਲੋਂ ਕੀ ਕੀਤਾ ਗਿਆ ਇੱਥੇ ਆ ਕੇ ਨਹੀਂ ਤੁਹਾਡੇ ਵੱਲੋਂ ਕਿਹਾ ਯਾਰਾਂ ਕਿ ਸਾਡੇ ਬੰਦੇ ਜਿਹੜੇ ਫੜੇ ਗਏ ਆ ਉਹਨਾਂ ਨੂੰ ਛਡੰਨਾ ਹੈ ਤੁਹਾਨੂੰ ਫੜ ਕੇ ਅੰਦਰ ਕਿੱਥੇ ਅੰਦਰ ਆ 6 ਘੰਟੇ ਹੋ ਗਏ ਉਹ ਜਿਹੜੇ ਬੰਦੇ ਅਸੀਂ ਫੜ ਕੇ ਨਾ ਜੇ ਉਹਨਾਂ ਦੇ ਪਰਚਾ ਕੀਤਾ ਨਹੀਂ ਕੋਈ ਤੇ ਸਾਡੇ ਬੰਦੇ ਉਹਨਾਂ ਦੇ ਫੜ ਕੇ ਪਰਚਾ ਕਰਤਾ ਇਹਨਾਂ ਨੇ ਉਹ ਕਹਿੰਦੇ ਉਹਨਾਂ ਨੂੰ ਮਲਾਇਆ ਹੋਊਗਾ ਉਹਨਾਂ ਦਾ ਅੱਛਾ ਜੀ ਤੁਹਾਡੀ ਕੀ ਮੰਗ ਹੈ ਅਸੀਂ ਤੁਹਾਡੀ ਮੰਗ ਕੀ ਹੈ ਪਰਚਾ ਚਾਹੀਦਾ ਤੁਹਾਨੂੰ ਕੁੜੀ ਮੁੰਡੇ ਦੇ ਸਾਡੇ ਬੰਦੇ ਬਾਹਰ ਕਿੱਥੇ ਇਹਨਾਂ ਦੇ ਫੜੇ ਹੋਏ ਆ ਠੀਕਾ ਉੱਥੇ ਹੀ ਥਾਣਾ ਬੀ ਡਿਵੀਜ਼ਨ ਦੇ ਅਧਿਕਾਰੀ ਰਣਜੀਤ ਸਿੰਘ ਨੇ ਗੱਲਬਾਤ ਕਰਦੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਇੱਕ ਲੜਕਾ ਤੇ ਲੜਕੀ ਹੋਟਲ ਦੇ ਵਿੱਚ ਰਹਿ ਰਹੇ ਨੇ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਉਹਨਾਂ ਨੂੰ ਉੱਥੇ ਫੜ ਕੇ ਉਹਨਾਂ ਨਾਲ ਕੁੱਟਮਾਰ ਕੀਤੀ ਜਿੱਦੇ ਚੱਲਦੇ ਉਹਨਾਂ ਨੂੰ ਥਾਣੇ ਲੈ ਕੇ ਆਇਆ ਤੇ ਜਾਂਚ ਕਰ ਰਹੇ ਆ ਅੱਜ ਸ਼ਾਮ ਨੂੰ ਅਸੀਂ ਥਾਣੇ ਹਾਜ਼ਰ ਸੀ ਕਿ ਇਤਲਾਹ ਮਿਲੀ ਕਿ ਇੱਕ ਨੌਜਵਾਨ ਤੇ ਨਾਲ ਉਹ ਇੱਕ ਲੜਕੀ ਇੱਕ ਭੱਜ ਕੇ ਟਿੱਕੀ ਵਰਤੂ ਜਿਹੜੇ ਆਏ ਹੋਏ ਆ ਜੋ ਇਹਨਾਂ ਦੇ ਪਰਿਵਾਰਕ ਮੈਂਬਰ ਨੇ ਇਹਨਾਂ ਨੂੰ ਫੜ ਲਿਆ ਤੇ ਉਹਨਾਂ ਦੀ ਗੁੱਟਮਾਰ ਕਰ ਰਹੇ ਸਨ ਜੋ ਸਾਡੇ ਵੱਲੋਂ ਮੁਲਾਕਾਤ ਭੇਜ ਕੇ ਜਿਹੜਾ ਇੱਥੇ ਥਾਣੇ ਅੰਦਰੋਂ ਲੈ ਕੇ ਆਏ ਤੇ ਪਰਿਵਾਰਕ ਮੈਂਬਰਾਂ ਵੱਲੋਂ ਤਰਕਾਜ਼ ਦਿੱਤੀ ਗਈ ਹੈ ਤੇ ਇਸ ਮੌਕੇ ਤੇ ਪੁਛਗਿੱਛ ਕਰਨ ਲੱਗੇ ਤੇ ਵਿੱਚ ਕੁਝ ਪਰਿਵਾਰਕ ਮੈਂਬਰ ਜਿਹੜੇ ਆ ਉਸ ਘਰੋਂ ਹੋਏ ਤੇ ਉਗਰ ਵਿਹਾਰ ਕਰੀ ਜੇ ਬਾਅਦ ਵਿੱਚੋਂ ਇਹ ਉਹਨੇ ਜੇ ਬਾਹਰ ਆ ਕੇ ਰੋਸ ਪ੍ਰਦਰਸ਼ਨ ਇਹਨਾਂ ਨੇ ਸ਼ੁਰੂ ਕਰ ਦਿੱਤਾ ਤੇ ਜਿਸ ਵਿੱਚ ਕੁਝ ਰਾਘੀ ਜਿਨ੍ਹਾਂ ਨੇ ਸ਼ਮਾਰਕ ਕੀਤੀ ਹੋਈ ਸੀ ਤੇ ਉਹਨਾਂ ਨਾਲ ਜਿਹੜੇ ਉਹ ਵੀ ਉਹਨਾਂ ਦੇ ਨਾਲ ਸ਼ਾਮਲ ਹੋ ਗਏ ਤੇ ਪੁਲਿਸ ਨਾਲ ਬੱਦਸ਼ੂਕੀ ਕਰਨ ਲੱਗੇ ਤੇ ਹਵਾਜ਼ ਦੇ ਵਿੱਚ ਤਲਵਾਰਾ ਵਗੈਰਾ ਲਹਿਰਾਉਣਾ ਸ਼ੁਰੂ ਕਰ ਦਿੱਤੀ ਤੇ ਜੋ ਇਸ ਪੜ ਦੇ ਵਿੱਚ ਅਸੀਂ ਉਹਨਾਂ ਦੇ ਜੁਰਮ ਰੋਕੂ ਕਾਰਵਾਈਆਂ ਚ ਹੀ ਕਰ ਰਹੇ ਹਾਂ ਤਾਂ ਸਰ ਰਾਸਤਾ ਕਿਉਂ ਬੰਦ ਕੀਤਾ ਗਿਆ ਜੀ ਇਹਨਾਂ ਦੇ ਵੱਲੋਂ ਨਜਾਇਜ਼ ਇਹ ਇਹਨਾਂ ਨੂੰ ਏਸੀਬ ਇਹਨਾਂ ਦੇ ਇੱਕ ਘਰੋਂ ਮੁੰਡੇ ਨੇ ਵਿਆਹ ਕਰਾਇਆ ਆ ਉਸ ਕੁੜੀ ਦੇ ਨਾਲ ਜਾ ਕੇ ਇੱਕ ਇਹਨਾਂ ਦੀ ਹੋਰ ਜਿਹੜੀ ਘਰਵਾਨੀ ਤੇ ਬੇਟਾ ਵਿਆਹ ਇਹ ਕਿਸ ਤਰ੍ਹਾਂ ਇਹਨਾਂ ਦੇ ਰੋਲ ਸੀ ਕਿ ਇਹਨਾਂ ਦੇ ਖਿਲਾਫ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਗਈ ਹੈ ਜੋ ਅਸੀਂ ਹੁਣ ਆਪਣਾ ਉਹ ਤੋਂ ਇਹਨਾਂ ਨੂੰ ਵਿਸ਼ਵਾਸ ਦਿੱਤਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਜਰੂਰ ਹੋਵੇਗੀ ਪਰantu <Sansi> ਇਹ ਇਸ ਤੋਂ ਪਹਿਲਾਂ ਹੀ ਇਹਨਾਂ ਨੇ ਲੱਗ ਲੱਗਣਾ ਕਰਨਾ ਸ਼ੁਰੂ ਕਰ ਦਿੱਤਾ ਤੇ ਜੋ ਜਿਹੜੇ ਰਾਹ ਕੀ ਜਿਹੜੇ ਮੁੰਡੇ ਇਹਨਾਂ ਨੇ ਸਾਥ ਦਿੱਤਾ ਤੇ ਉਹਨਾਂ ਨੇ ਕਾਫੀ ਜ਼ਿਆਦਾ ਬਦਸਮੂਖੀ ਪੁਲਿਸ ਨਾਲ ਕੀਤੀ ਜਿਨ੍ਹਾਂ ਨੇ ਸ਼ਰਾਬ ਪੀਤੀ ਹੋਈ ਸੀ ਉਹਨਾਂ ਨੂੰ ਵਰਤਾਂ ਦੇ ਨਾਲ ਹੀ ਗ੍ਰਿਫਤਾਰ ਕਰ ਲਿਆ ਤਾਂ ਗਿਆ ਜੀ ਉਹਨਾਂ ਨੂੰ ਹਾਂ ਜੀ ਗ੍ਰਿਫਤਾਰ ਕਰ ਲਿਆ ਖੈਰ ਉਹ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਕੀ ਕਾਰਵਾਈ ਕੀਤੀ ਜਾਂਦੀ ਹੈ ਤਾਂ ਕਿ ਪੀੜਤ ਪਰਿਵਾਰ ਨੂੰ ਇਨਸਾਫ ਮਿਲ ਸਕੇ ਹਕੀਕਤ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ